ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ ਕੜਾਈ ਪਨੀਰ ਦੀ ਬਹੁਤ ਹੀ ਵਧੀਆ ਰੈਸਪੀ ਕਿ ਕੜਾਈ ਪਨੀਰ ਕਿੱਦਾਂ ਬਣਾਈਦਾ। ਇਹਦੇ ਲਈ ਲਵਾਂਗੇ ਆਪਾਂ ਇੱਕ ਅਦਰਕ ਦੀ ਸਲਾਈਸ, ਫਿਰ ਆਪਾਂ ਲਵਾਂਗੇ ਲਸਣ ਦੀਆਂ ਕਲੀਆਂ, ਦੋ ਆਪਾਂ ਹਰੀਆਂ ਮਿਰਚਾਂ ਲਵਾਂਗੇ, ਦੋ ਆਪਾਂ ਟਮਾਟਰ ਲਵਾਂਗੇ, ਤਿੰਨ ਆਪਾਂ ਵੱਡੇ ਪਿਆਜ਼ ਲਵਾਂਗੇ, ਇੱਕ ਕਟੋਰੀ ਆਪਾਂ ਲਵਾਂਗੇ ਦਹੀਂ ਦੀ, ਇੱਕ ਕਟੋਰੀ ਆਪਾਂ ਲਵਾਂਗੇ ਮਲਾਈ ਦੀ। ਇਸ ਤੋਂ ਬਾਅਦ ਆਪਾਂ ਇਹਨਾਂ ਨੂੰ ਮੋਟੇ-ਮੋਟੇ ਕੱਟ ਲੈਣਾ। ਜੇ ਤੁਸੀਂ ਹਰੀ ਮਿਰਚ ਜ਼ਿਆਦਾ ਖਾਣੀ ਹੈ ਤਾਂ ਤੁਸੀਂ ਵੱਧ ਵੀ ਪਾ ਸਕਦੇ ਹੋ, ਕਿਉਂਕਿ ਸਪਾਈਸੀ ਖਾਂਦੇ ਹੁੰਦੇ ਆ ਕਈ, ਤੇ ਉਹ ਜ਼ਿਆਦਾ ਵੀ ਪਾ ਸਕਦੇ ਨੇ। ਤੇ ਆਪਾਂ ਇਹਨਾਂ ਨੂੰ ਮੋਟਾ-ਮੋਟਾ ਕੱਟ ਲੈਣਾ। ਦੇਖੋ, ਜਿੱਦਾਂ ਪਿਆਜ਼ ਵੀ ਆਪਾਂ ਮੋਟਾ-ਮੋਟਾ ਕੱਟ ਲਿਆ, ਹਰੀਆਂ ਮਿਰਚਾਂ ਵੀ ਆਪਾਂ ਲੰਬੀਆਂ ਕੱਟਾਂਗੇ ਤੇ ਟਮਾਟਰ ਵੀ ਆਪਾਂ ਮੋਟਾ-ਮੋਟਾ ਹੀ ਕੱਟਾਂਗੇ। ਤੇ ਇਹਨਾਂ ਨੂੰ ਕੱਟਣ ਤੋਂ ਬਾਅਦ ਦੇਖੋ ਜੀ, ਆਪਾਂ ਕੱਟ ਕੇ ਤਿਆਰ ਕਰ ਚੁੱਕੇ ਹਾਂ। ਆਪਣਾ ਟਮਾਟਰ ਵੀ ਕੱਟ ਚੁੱਕੇ ਹਾਂ, ਹਰੀਆਂ ਮਿਰਚਾਂ ਵੀ ਕੱਟ ਲਈਆਂ। ਫਿਰ ਆਪਾਂ ਪਾਵਾਂਗੇ ਕੜਾਹੀ ਦੇ ਵਿੱਚ ਮਸਟਰਡ ਆਇਲ। ਆਹ ਆਪਾਂ ਸਰਸੋਂ ਦਾ ਤੇਲ ਪਾ ਲਿਆ। ਇਹਨੂੰ ਗਰਮ ਕਰਨ ਤੋਂ ਬਾਅਦ ਇਹਦੇ ਵਿੱਚ ਆਪਾਂ ਐਡ ਕਰਾਂਗੇ ਪਿਆਜ਼। ਪਿਆਜ਼ ਨੂੰ ਥੋੜ੍ਹਾ ਜਿਹਾ ਭੁੰਨਣ ਤੋਂ ਬਾਅਦ ਆਪਾਂ ਇਹਦੇ ਵਿੱਚ ਅਦਰਕ, ਲਸਣ ਤੇ ਹਰੀ ਮਿਰਚ ਐਡ ਕਰ ਦਿਆਂਗੇ। ਇਹਨੂੰ ਥੋੜ੍ਹਾ ਜਿਹਾ ਭੁੰਨਣ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰਾਂਗੇ ਟਮਾਟਰ। ਟਮਾਟਰ ਐਡ ਕਰਤੇ ਤੇ ਥੋੜ੍ਹਾ ਜਿਹਾ ਚਲਾਉਣ ਤੋਂ ਬਾਅਦ ਆਪਾਂ ਇਹਨੂੰ ਸਿਮ 'ਤੇ ਕਰ ਦਾਂਗੇ, ਗੈਸ ਨੂੰ ਸਲੋ ਕਰ ਦਾਂਗੇ। ਤੇ ਇਸ ਤੋਂ ਬਾਅਦ ਆਪਾਂ ਕੱਟ ਲਾਂਗੇ ਪਨੀਰ। ਪਨੀਰ ਕੱਟਣ ਤੋਂ ਬਾਅਦ ਇਹ ਆਪਣਾ ਪੇਸਟ ਭੁੱਜ ਚੁੱਕਿਆ ਹੈਗਾ, ਟਮਾਟਰ ਗਲਣੇ ਸ਼ੁਰੂ ਹੋ ਗਿਆ। ਫਿਰ ਆਪਾਂ ਇਹਨੂੰ ਠੰਡਾ ਕਰਕੇ ਤੇ ਆਪਾਂ ਇਹਨੂੰ ਜਾਰ ਦੇ ਵਿੱਚ ਪਾ ਕੇ ਇਹਦਾ ਪੇਸਟ ਬਣਾ ਲਾਂਗੇ। ਤੇ ਇਹਦੇ ਵਿੱਚ ਆਪਾਂ ਫਿਰ ਪਾਵਾਂਗੇ ਨੂਣ, ਮਿਰਚ, ਮਸਾਲਾ ਤੇ ਨੂਣ, ਮਿਰਚ ਤੇ ਹਲਦੀ। ਆਹ ਦੇਖੋ ਜੀ, ਫਿਰ ਆਪਾਂ ਆਇਲ ਗਰਮ ਹੋ ਚੁੱਕਿਆ ਆਪਣਾ ਤੇ ਫਿਰ ਆਪਾਂ ਇਹਦੇ ਵਿੱਚ ਨੂਣ, ਮਿਰਚ, ਮਸਾਲਾ ਪਾਤਾ, ਜੀਰਾ ਐਡ ਕਰਤਾ। ਇਸ ਤੋਂ ਬਾਅਦ ਵਿੱਚ ਪੇਸਟ ਐਡ ਕਰਕੇ ਤੇ ਇਹਨੂੰ ਚੰਗੀ ਤਰ੍ਹਾਂ ਭੁੰਨ ਲਿਆ। ਤੇ ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਚਾਰ ਚਮਚ ਸ਼ੱਕਰ ਦੇ ਐਡ ਕਰ ਲਏ ਸੀ ਤੇ ਇੱਕ ਕਟੋਰੀ ਆਪਾਂ ਇਹਦੇ ਵਿੱਚ ਐਡ ਕੀਤੀ ਹੈ ਮਲਾਈ। ਮਲਾਈ ਨੂੰ ਗਾ ਥੋੜ੍ਹਾ ਜਿਹਾ ਚੱਲਣ ਤੋਂ ਬਾਅਦ ਇਹ ਗਾੜਾ ਹੋ ਗਿਆ, ਥਿਕ ਪੇਸਟ ਬਣ ਗਿਆ। ਤੇ ਇਹ ਤੋਂ ਬਾਅਦ ਆਪਾਂ ਇਹਦੇ ਵਿੱਚ ਦਹੀਂ ਐਡ ਕਰਕੇ ਤੇ ਵਿੱਚ ਆਪਣੀ ਰੈਸਪੀ ਬਣ ਕੇ ਰੈਡੀ ਹੋ ਚੁੱਕੀ ਹੈ। ਇਹਨੂੰ ਨਾਨ, ਪਰੌਂਠੇ, ਤੰਦੂਰੀ ਰੋਟੀ ਨਾਲ ਆਪਾਂ ਖਾ ਸਕਦੇ ਹਾਂ।
ਤਾਂ ਚੱਕੀ।
ਬੜੀ ਹੀ ਟੇਸਟੀ ਸਬਜ਼ੀ ਬਣੀ ਹੈ ਤੇ ਖਾਓ ਤੇ ਬੱਚਿਆਂ ਨੂੰ ਖਵਾਓ, ਹੈਲਦੀ
ਰੱਖ ਦੇ ਵਿੱਚ।
ਫੂਡ ਹੈ, ਬਹੁਤ ਹੀ ਸਵਾਦ।